ਪੂਰਾ ਜੋਸ਼ ਪੂਰਾ ਹੈਗਾ ਜੀ, ਵੋਟਰ ਦਾ ਵੀ ਹੈਗਾ, ਸਪੋਰਟਰ ਦਾ ਵੀ ਹੈਗਾ ਜੀ, ਕੈਂਡੀਡੇਟ ਦਾ ਵੀ ਹੈਗਾ, ਸਭ ਦਾ ਹੈਗਾ ਜੀ। ਇਸ ਟਾਈਮ ਸਾਰੇ ਪਾਸੇ ਨਜ਼ਰ ਇਹੀ ਹੈ ਵੀ ਸਤਲੁਜ ਕਲੱਬ, ਸਤਲੁਜ ਕਲੱਬ।
ਵੋਟਾਂ ਦਾ ਮਾਹੌਲ ਜਿਹੜਾ ਬਹੁਤ ਵਧੀਆ ਢੰਗ ਨਾਲ ਹੋ ਰਹੀ ਹੈ। ਮੈਂ ਸਮਝਦਾ ਇੱਕ ਜੋਸ਼ ਹੈ ਸਾਰਿਆਂ 'ਚ ਕਿ ਨਵੀਂ ਟੀਮ, ਵਧੀਆ ਟੀਮ ਜਿੱਤ ਕੇ ਆਵੇ, ਉਹ ਜਿਹੜਾ ਕਿ ਸਾਡੇ ਸਤਲੁਜ ਕਲੱਬ ਦਾ ਬਹੁਤ ਜ਼ਿਆਦਾ ਸੁਧਾਰ ਹੋਵੇ।
ਅੱਡੀ ਚੋਟੀ ਦਾ ਜ਼ੋਰ ਹਰੇਕ ਕੈਂਡੀਡੇਟ ਦਾ ਲੱਗਾ ਹੋਇਆ, ਚਾਹੇ ਮੈਸ ਸੈਕਟਰੀ ਹੈ, ਫਾਈਨੈਂਸ ਸੈਕਟਰੀ ਹੈ, ਜਨਰਲ ਸੈਕਟਰੀ ਹੈ, ਜੁਆਇੰਟ ਸੈਕਟਰੀ ਹੈ, ਕਲਚਰ ਸੈਕਟਰੀ ਹੈ, ਸਾਰਾ ਦਾ ਅੱਡੀ ਚੋਟੀ ਦਾ ਜ਼ੋਰ ਲਾਉਂਦਾ ਇਲੈਕਸ਼ਨ ਦੇ ਵਿੱਚ। ਨਾਲੇ ਬਹੁਤ ਵਧੀਆ ਇਲੈਕਸ਼ਨ ਹੈ, ਬੜੇ ਪੀਸਫੁਲੀ ਤਰੀਕੇ ਨਾਲ ਹੋ ਵੀ ਰਹੀ ਹੈ।
Process to give boost up the democracy, जो हमारा प्रजातंत्र है उसको संगठित करने का ये एक सशक्त माध्यम है।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਸਤਲੁਜ ਕਲੱਬ ਦੇ ਵਿੱਚ VOTING ਹੋ ਰਹੀ ਹੈ ਤੇ VOTING ਦੇ ਦਰਮਿਆਨ ਦੇਖੋ ਤੁਸੀਂ ਗਹਿਮਾ ਗਹਿਮੀ ਪੂਰੀ ਹੈ। ਵੋਟਰ ਵੀ ਨਾਲ ਖੜੇ ਨੇ, ਸਪੋਰਟਰ ਵੀ ਨਾਲ ਖੜੇ ਨੇ। ਤੁਸੀਂ ਪਿੱਛੇ ਨਜ਼ਰ ਮਾਰ ਕੇ ਦੇਖੋ, ਪੂਰੇ ਜੋਸ਼ ਦੇ ਵਿੱਚ ਨਜ਼ਰ ਆ ਰਹੇ ਆ ਸਾਰੀ ਜਿਹੜੀ ਵੋਟਰ ਵੀ ਨੇ ਤੇ ਸਪੋਰਟਰ ਵੀ ਨੇ ਤੇ ਪੂਰੇ ਜੋਸ਼ ਦੇ ਨਾਲ ਜਿਹੜਾ ਹੈ ਹੱਲਾ ਗੁੱਲਾ ਕਰ ਰਹੇ ਨੇ, ਕਿਉਂਕਿ ਹਰ ਇੱਕ ਜਿਹੜੇ ਕੈਂਡੀਡੇਟ ਹੈਗੇ ਨੇ ਉਹਨਾਂ ਦੇ ਵੋਟਰ ਵੀ ਨਾਲ ਖੜੇ ਨੇ, ਨਾਲ ਸਪੋਰਟਰ ਵੀ ਖੜੇ ਨੇ ਤੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿਉਂਕਿ ਆਪਣੇ ਆਪਣੇ ਕੈਂਡੀਡੇਟ ਨੂੰ ਵੋਟ ਪਵਾਉਣ ਵਾਸਤੇ ਹਰ ਇੱਕ ਦਾ ਪੂਰਾ ਜ਼ੋਰ ਲੱਗਿਆ ਹੋਇਆ। ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਸੱਜਣ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ?
ਮੇਰਾ ਨਾਮ ਜਗਤੇਸ਼ ਕੁਮਾਰ ਹੈ ਜੀ, ਟਿੰਕੂ ਦੇ ਨਾਮ ਦੇ ਨਾਲ ਜਾਣਦੇ ਆ।
ਅੱਜ ਇੱਥੇ VOTING ਹੋ ਰਹੀ ਹੈ ਸਤਲੁਜ ਕਲੱਬ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਤਲੁਜ ਕਲੱਬ ਦੀ ਜੋ VOTING ਹੋ ਰਹੀ ਹੈ ਜੀ, ਇੱਕ ਤੇ ਇਹ ਲੁਧਿਆਣੇ ਦਾ ਕੀ ਪੰਜਾਬ ਦਾ ਇਹ ਸਭ ਤੋਂ ਵਧੀਆ ਕਲੱਬ ਹੈ ਸਤਲੁਜ ਕਲੱਬ, ਜਿਹੜਾ ਕਿ ਡੀਸੀ ਸਾਹਿਬ ਦੇ ਅਸੂਲਾਂ ਦੇ ਹਿਸਾਬ ਨਾਲ, ਡਿਸਿਪਲਿਨ ਦੇ ਹਿਸਾਬ ਨਾਲ ਚੱਲਦਾ, ਈਵਨ ਕਿ ਮੈਂਬਰ ਕੀ, ਸਟਾਫ ਕੀ, ਹਰ ਚੀਜ਼ ਚੱਲਦਾ। ਸਾਡੇ ਤੇ ਜੋ ਇੱਥੇ ਕੈਂਡੀਡੇਟ ਖੜੇ ਆ ਹਰਕੇਸ਼ ਮਿੱਤਲ ਜੀ, ਆਲਰੇਡੀ ਪਹਿਲਾਂ ਕਲਚਰ ਸੈਕਟਰੀ ਹੈਗੇ ਆ, ਉਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਏ ਆ ਕਲਚਰ ਸੈਕਟਰੀ, ਜਿਸ ਤਰ੍ਹਾਂ ਲੋਹੜੀ ਦੇ, ਵੈਲੈਂਟਾਈਨ ਦੇ, ਨਾਈਟ ਦੇ, ਦੂਜੇ ਦੇ, ਹੋਰ ਵੀ ਹੁੰਦੇ ਆ। ਬਾਕੀ ਇਹ ਦੋ ਉਤਸਵ ਮਨਾਇਆ ਜਾਂਦਾ 2 ਸਾਲ ਬਾਅਦ, ਇੱਕ ਤਰ੍ਹਾਂ ਦਾ ਹਰ ਇੱਕ ਮੈਂਬਰ ਨੂੰ ਹੁੰਦਾ, ਜੋ ਕੈਂਡੀਡੇਟ ਖੜਦਾ ਉਹਨੂੰ ਇਹ ਹੁੰਦਾ ਵੀ ਅੱਠ ਮੈਂਬਰਾਂ ਨੂੰ ਵੀ ਹੈ। ਈਵਨ ਕਿ ਕੱਲ ਰਾਤ ਤੱਕ 2761 ਮੈਂਬਰਾਂ ਦੀ VOTING okay ਹੋ ਗਈ। ਵੈਸੇ ਤਾਂ 3600 ਮੈਂਬਰ ਹੈਗੇ ਆ, ਜਿਨ੍ਹਾਂ ਦੇ ਕੋਈ ਡਿਊ ਖੜੇ, ਕੋਈ ਬਾਹਰ ਗਏ ਆ। ਜਿਹਨੇ ਵੀ ਵੋਟ ਪਾਣਾ ਉੱਥੇ ਡਿਊ ਪਹਿਲਾਂ ਜਮ੍ਹਾਂ ਕਰਾਏਗਾ, ਐਨਓਸੀ ਲਏਗਾ, ਫਿਰ ਵੋਟ ਪਾਏਗਾ। ਸਾਰਿਆਂ ਵਾਸਤੇ ਇੱਕੋ ਹੀ ਪ੍ਰੋਟੋਕਾਲ ਹੈ। ਹਾਂ, ਬਹੁਤ ਵਧੀਆ ਕਲੱਬ ਹੈ ਜੀ, ਹਰ ਚੀਜ਼ ਹੈ ਬੱਚਿਆਂ ਵਾਸਤੇ, ਨੌਜਵਾਨਾਂ ਵਾਸਤੇ, ਬਜ਼ੁਰਗਾਂ ਵਾਸਤੇ, ਅੰਦਰ ਹਰ ਚੀਜ਼ ਹੈ। ਕੋਈ ਬੈਡਮਿੰਟਨ ਖੇਡੇ, ਚਾਹੇ ਜਿਮ ਦੇ ਜਾਵੇ, ਚਾਹੇ ਕੁਛ ਹੈ। ਇਹ ਨਹੀਂ ਹੁੰਦਾ ਵੀ ਕਲੱਬ ਆ ਗਏ ਤੁਸੀਂ ਵੀ ਡਰਿੰਕ ਕਰਨੀ ਜਾਂ ਕੁਛ ਨਹੀਂ, ਹੋਰ ਬੜੀਆਂ ਹੈਗੀਆਂ ਚੀਜ਼ਾਂ ਜਿਹੜੀ ਐਕਟੀਵਿਟੀ ਮਿਲਦੀ ਹੈ, ਹਰ ਚੀਜ਼ ਹੁੰਦੀ ਹੈ।
ਕਿੰਨੇ ਵੋਟਰ ਹੈਗੇ ਨੇ ਟੋਟਲ ਜਿਹੜੇ ਅੱਜ VOTING ਕਰਨ ਆਉਣਗੇ?
ਉਮੀਦ ਹੈ ਜੀ 2761 ਰਾਤ ਤੱਕ ਲਿਸਟ ਫਾਈਨਲ ਹੋ ਗਈ ਸੀ ਜੀ, ਜਿਨ੍ਹਾਂ ਦੇ ਕੋਈ ਡਿਊ ਨਹੀਂ ਖੜੇ, ਕੁਛ ਨਹੀਂ ਖੜੇ। ਉਸ ਤੋਂ ਬਾਅਦ ਆ ਰਹੇ ਹੈ ਕੋਈ ਜਿਨ੍ਹਾਂ ਦੇ ਡਿਊ ਖੜੇ ਹੈ ਜਾਂ ਕੁਛ ਖੜੇ ਆ, ਉਹ ਪੇ ਕਰਨਗੇ, ਐਨਓਸੀ ਲੈਣਗੇ, ਫਿਰ ਵੋਟ ਪਾਣਗੇ ਜੀ।
ਤੇ ਹੁੱਲਾ ਹੁਣ ਤੱਕ ਤੇ ਮੇਰੇ ਖਿਆਲ ਨਾਲ 800 850 ਤੋਂ ਉੱਪਰ ਹੋ ਚੁੱਕੀ ਹੈ ਜੀ, ਤੇ ਉਮੀਦ ਹੈ ਵੀ ਹੋਏਗੀ। ਪਿਛਲੇ ਸਾਲ ਤੇ 1200 1100 ਦੇ ਕਰੀਬ ਹੋਈ ਸੀ ਜੀ, ਹੁਣ ਉਮੀਦ ਹੈ ਵੀ ਅੱਗੇ ਵੀ ਹੋਏਗੀ ਜੀ।
ਤੇ ਕਦੋਂ ਤੱਕ ਇਹਦਾ ਰਿਜ਼ਲਟ ਸ਼ਾਮ ਤੱਕ ਆਏਗਾ ਜਾਂ ਕਿੰਨੇ ਵਜੇ ਦਾ?
5 ਵਜੇ ਤੱਕ VOTING ਦਾ ਟਾਈਮ ਹੈ ਜੀ, ਉਸ ਤੋਂ ਬਾਅਦ 15 ਮਿੰਟ ਦੀ ਬ੍ਰੇਕ ਹੈ। ਜਿਹੜੇ ਅੰਦਰ ਬੈਠੇ ਆ ਉਹਨਾਂ ਨੂੰ ਚਾਹ ਪਾਣੀ ਪੀਣਗੇ, ਆਰਾਮ ਕਰਨਗੇ, 15 ਮਿੰਟ ਦੀ ਬ੍ਰੇਕ, ਉਸ ਤੋਂ 6:30 ਵਜੇ ਤੱਕ ਰਿਜ਼ਲਟ ਆ ਜਾਏਗਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਜੋਸ਼ ਕਿੰਨਾ ਕੁ ਹੈਗਾ ਆ?
ਜੋਸ਼ ਪੂਰਾ ਹੈਗਾ ਜੀ, ਵੋਟਰ ਦਾ ਵੀ ਹੈਗਾ, ਸਪੋਰਟਰ ਦਾ ਵੀ ਹੈਗਾ ਜੀ, ਕੈਂਡੀਡੇਟ ਦਾ ਵੀ ਹੈਗਾ, ਸਭ ਦਾ ਹੈਗਾ ਜੀ। ਇਸ ਟਾਈਮ ਸਾਰੇ ਪਾਸੇ ਨਜ਼ਰ ਇਹੀ ਹੈ ਵੀ ਸਤਲੁਜ ਕਲੱਬ, ਸਤਲੁਜ ਕਲੱਬ।
ਸਾਡੇ ਨਾਲ ਕਾਂਗਰਸ ਦੇ ਵਾਈਸ ਸੀਨੀਅਰ ਪ੍ਰਧਾਨ ਵੀ ਖੜੇ ਨੇ, ਸ਼ਾਮ ਸੁੰਦਰ ਮਲਹੋਤਰਾ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਅੱਜ ਇਹ ਵੀ VOTING ਕਰਨ ਵਾਸਤੇ ਆਏ ਨੇ ਸਤਲੁਜ ਕਲੱਬ ਦੇ ਵਿੱਚ। ਸਰ, ਕਿੱਦਾਂ ਦਾ ਮਾਹੌਲ ਹੈਗਾ ਅੱਜ VOTING ਦਾ? ਅੱਜ ਤੁਸੀਂ ਵੀ ਆਏ ਹੋ ਇੱਥੇ VOTING ਕਰਨ,
ਦੇਖੋ, ਸਤਲੁਜ ਕਲੱਬ ਵਿੱਚ ਵੋਟਾਂ ਦਾ ਮਾਹੌਲ ਜਿਹੜਾ ਬਹੁਤ ਵਧੀਆ ਢੰਗ ਨਾਲ ਹੋ ਰਹੀ ਹੈ। ਮੈਂ ਸਮਝਦਾ ਇੱਕ ਜੋਸ਼ ਹੈ ਸਾਰਿਆਂ 'ਚ ਕਿ ਨਵੀਂ ਟੀਮ, ਵਧੀਆ ਟੀਮ ਜਿੱਤ ਕੇ ਆਵੇ, ਉਹ ਜਿਹੜਾ ਕਿ ਸਾਡੇ ਸਤਲੁਜ ਕਲੱਬ ਦਾ ਬਹੁਤ ਜ਼ਿਆਦਾ ਸੁਧਾਰ ਹੋਵੇ, ਕਿਉਂਕਿ ਸੁਧਾਰ ਤਾਂ ਚੱਲਦਾ ਰਿਹਾ, ਲੇਕਿਨ ਜਿਹੜੀ ਟੀਮ ਜਿੱਤ ਕੇ ਆਏਗੀ ਉਹ ਥੋੜ੍ਹਾ ਹੋਰ ਵਧੀਆ ਸੁਧਾਰ ਕਰੇਗੀ। ਤੇ ਉਹਦੇ ਨਾਲ ਮੈਂ ਵੀ ਵੋਟਿੰਗ ਕਰਕੇ ਆਇਆ ਸਾਰੀ, ਔਰ 30 ਸਾਲ ਤੋਂ ਮੈਂ ਪੁਰਾਣਾ ਮੈਂਬਰ ਹਾਂ ਇੱਥੇ, ਤੇ ਅੱਜ ਮੈਂ ਦੇਖਦਾ ਵੀ ਬਹੁਤ ਜੋਸ਼ ਹੈ, ਨਵੇਂ ਨਵੇਂ ਅੱਜ ਕੱਲ੍ਹ ਮੁੰਡੇ ਨੌਜਵਾਨਾਂ 'ਚ ਬਹੁਤ ਜੋਸ਼ ਹੈ। ਉਹਦੇ ਕਰਕੇ ਵੀ ਨਵੀਂ ਟੀਮ ਆਏਗੀ ਤਾਂ ਜਿਹੜਾ ਹੋਰ ਵਧੀਆ ਹੋਏਗਾ, ਹੋਰ ਬਦਲਾਅ ਹੋ ਜਾਏਗਾ।
ਹੋਰ ਬਦਲਾਅ ਹੋ ਜਾਏਗਾ।
ਮੈਂ ਕਹਿੰਦਾ ਜਿਹੜੀ ਵੀ ਟੀਮ ਜਿੱਤੇ, ਸਾਰੇ ਵਧੀਆ ਮਿਹਨਤ ਔਰ ਇਮਾਨਦਾਰੀ ਨਾਲ ਸਤਲੁਜ ਕਲੱਬ ਵਧਾਉਣ, ਉਹ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਨਾਮ ਹੋਵੇ ਸਤਲੁਜ ਕਲੱਬ ਦਾ।
ਮਲਹੋਤਰਾ ਸਾਹਿਬ, ਮੈਂ ਇੱਕ ਚੀਜ਼ ਦੇਖੀ ਹੈ ਇੱਥੇ ਵੀ ਜਿੱਤੇ ਕੋਈ ਵੀ, ਪਰ ਉਹਦੇ ਨਾਲ ਮੁੜ ਕੇ ਸਾਰੇ ਹੀ ਸਪੋਰਟ ਤੇ ਆ ਜਾਂਦੇ ਆ। ਹੁਣ ਚਾਹੇ ਕੋਈ ਹਾਰਦਾ ਜਾਂ ਕੋਈ ਹੋਰ ਹੋ ਜਾਂਦਾ ਜਾਂ, ਪਰ ਮੁੜ ਕੇ ਫਿਰ ਸਾਰੇ ਇਕੱਠੇ ਹੋ ਜਾਂਦੇ ਆ। ਇਹ ਬਹੁਤ ਵਧੀਆ ਗੱਲ ਲੱਗੀ ਹੈ ਵੀ ਕੋਈ ਇਹ 'ਚ ਫਰਕ ਨਹੀਂ ਰੱਖਿਆ ਜਾਂਦਾ, ਕੋਈ ਦਿਲ ਦੇ ਵਿੱਚ ਵਿਰੋਧ ਨਹੀਂ ਰੱਖਿਆ ਜਾਂਦਾ।
ਸਰ, 7 ਵਾਰੀ ਮੈਂ ਵੀ ਇਲੈਕਸ਼ਨ ਲੜਿਆ ਕਾਰਪੋਰੇਸ਼ਨ ਦਾ। ਜਦੋਂ ਬੰਦਾ ਜਿੱਤ ਜਾਂਦਾ ਤੇ ਸਾਰੇ ਉਹਦੇ ਕੋਲ ਆ ਜਾਂਦੇ। ਜੇ ਬੰਦਾ ਜਿੱਤਿਆ 150 ਵੋਟ ਤੇ ਆ ਤੇ ਜਿਤਾਉਣ ਵਾਲਾ 500 ਆ ਜਾਂਦਾ। ਇਹ ਸਾਰਿਆਂ ਦਾ ਪਿਆਰ ਹੈ, ਕਿਉਂਕਿ ਜਿਹੜੀ ਇਲੈਕਸ਼ਨ ਹੈ, ਇਲੈਕਸ਼ਨ ਤੋਂ ਬਾਅਦ ਇੱਕ ਦੂਜੇ ਦਾ ਸਭ ਦਾ ਬਣਿਆ ਇਲੈਕਸ਼ਨ, ਉਹ ਵਧੀਆ ਗੱਲ ਹੈ। ਇੱਥੇ ਜਿੱਤੀ ਜਾਣਗੇ, ਅਸੀਂ ਸਾਰੇ ਉਹਨਾਂ ਨਾਲ ਹੀ ਆ। ਅਸੀਂ ਉਹਨੂੰ ਉਹੀ ਕਹਾਂਗੇ ਵੀ ਤੁਸੀਂ ਜਿੱਤ ਗਏ, ਅਸੀਂ ਤੁਹਾਨੂੰ ਜਿਤਾਇਆ ਤੇ ਤੁਸੀਂ ਸਾਤੋਂ ਕਲੱਬ ਦਾ ਵਧੀਆ ਸੁਧਾਰ ਕਰੋ।
ਸਰ, ਕੀ ਵੋਟਰ ਤੇ ਸਪੋਰਟਰ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰੇ ਵੋਟਰ ਸਪੋਰਟਰ ਹੀ ਦੇਣਾ ਵੀ ਆਪਾਂ ਵਧੀਆ ਟੀਮ ਜਿੱਤ ਕੇ ਆਵੇ, ਵਧੀਆ ਟੀਮ ਜਿੱਤ ਕੇ ਆਵੇ, ਜਿਹਦੇ ਨਾਲ ਸਤਲੁਜ ਕਲੱਬ ਦਾ ਬਹੁਤ ਵਧੀਆ ਸੁਧਾਰ ਹੋਵੇ, ਸੁਧਾਰ ਦੇ ਨਾਲ ਸਾਡੇ ਸਤਲੁਜ ਕਲੱਬ ਦਾ ਪੰਜਾਬ ਦੀ ਹਿੰਦੁਸਤਾਨ 'ਚ ਨਾਮ ਹੋਵੇ। Thank you ਜੀ, ਧੰਨਵਾਦ।
ਤੇ ਸਾਡੇ ਨਾਲ ਵੋਟਰ ਦੇ ਨਾਲ ਸਪੋਰਟਰ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿੱਦਾਂ ਦਾ ਮਾਹੌਲ ਹੈ, ਕਿਉਂਕਿ ਬੜਾ ਗਹਿਮਾ ਗਹਿਮੀ ਵਾਲਾ ਮਾਹੌਲ ਜਿਹੜਾ ਇੱਥੇ ਦੇਖਣ ਨੂੰ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਚੁੱਕੇ ਹੋ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਹੀ ਤ੍ਰਿਸ਼ੂਲ ਬਾਬਾ।
ਤਰਸ਼ੂਲ ਜੀ, ਇਹ ਦੱਸੋ ਵੀ ਜਿਹੜੇ ਅੱਜ ਵੋਟਾਂ ਪੈ ਰਹੀਆਂ ਵਾ, ਕਿੰਨਾ ਕੁ ਮਾਹੌਲ ਇੱਥੇ ਗਹਿਮਾ ਗਹਿਮੀ ਵਾਲਾ ਹੈਗਾ ਆ? ਵੋਟਰ ਤੇ ਸਪੋਰਟਰ ਬੜੇ ਜੋਸ਼ ਵਿੱਚ ਨਜ਼ਰ ਆ ਰਹੇ ਆ।
ਵੋਟਰ ਸਪੋਰਟਰ ਇਲੈਕਸ਼ਨ ਵਾਲੇ ਦਿਨ ਤਾਂ ਜੋਸ਼ 'ਚ ਹੁੰਦੇ ਹੀ ਨੇ, ਪਰ ਗਰਮੋ ਗਰਮੀ ਵਾਲਾ ਇਹੋ ਜਿਹੀ ਗੱਲ ਨਹੀਂ ਹੈ।
ਗਹਿਮਾ ਗਹਿਮੀ, ਗਹਿਮਾ ਗਹਿਮੀ, ਗਰਮੋ ਗਰਮੀ ਨਹੀਂ, ਗਹਿਮਾ ਗਹਿਮੀ।
ਗਹਿਮਾ ਗਹਿਮੀ ਤਾਂ ਚਲੋ ਇਲੈਕਸ਼ਨਾਂ 'ਚ ਹਰੇਕ ਬੰਦਾ ਐਫਰਟਸ ਕਰਦਾ, ਜ਼ੋਰ ਲਾਉਂਦਾ ਆਪਦੇ ਕੈਂਡੀਡੇਟ ਪਿੱਛੇ। ਅੱਡੀ ਚੋਟੀ ਦਾ ਜ਼ੋਰ ਹਰੇਕ ਕੈਂਡੀਡੇਟ ਦਾ ਲੱਗਾ ਹੋਇਆ, ਚਾਹੇ ਮੈਸ ਸੈਕਟਰੀ ਹੈ, ਫਾਈਨੈਂਸ ਸੈਕਟਰੀ ਹੈ, ਜਨਰਲ ਸੈਕਟਰੀ ਹੈ, ਜੁਆਇੰਟ ਸੈਕਟਰੀ ਹੈ, ਕਲਚਰ ਸੈਕਟਰੀ ਹੈ, ਸਾਰਾ ਦਾ ਅੱਡੀ ਚੋਟੀ ਦਾ ਜ਼ੋਰ ਲਾਉਂਦਾ ਇਲੈਕਸ਼ਨ ਦੇ ਵਿੱਚ। ਨਾਲੇ ਬਹੁਤ ਵਧੀਆ ਇਲੈਕਸ਼ਨ ਹੈ, ਬੜੇ ਪੀਸਫੁਲੀ ਤਰੀਕੇ ਨਾਲ ਹੋ ਵੀ ਰਹੀ ਹੈ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਵੋਟਰ ਵੀ ਸੀ ਤੇ ਸਪੋਰਟਰ ਵੀ ਸੀਗੇ, ਪਰ ਹੁਣ ਇੱਥੇ ਜੇ ਦੇਖਿਆ ਜਾਵੇ ਤਾਂ ਪੂਰਾ ਗਹਿਮਾ ਗਹਿਮੀ ਵਾਲਾ ਮਾਹੌਲ ਨਜ਼ਰ ਆ ਰਿਹਾ ਹੈ, ਕਿਉਂਕਿ ਵੋਟਾਂ ਹੋ ਰਹੀਆਂ ਨੇ। 5 ਵਜੇ ਤੱਕ VOTING ਹੋਏਗੀ ਤੇ ਉਸ ਤੋਂ ਬਾਅਦ ਥੋੜੀ ਜਿਹੀ ਬ੍ਰੇਕ ਤੋਂ ਬਾਅਦ ਜਿਹੜਾ ਹੈਗਾ 6 ਵਜੇ ਦੇ ਕਰੀਬ ਜਿਹੜਾ ਹੈਗਾ ਰਿਜ਼ਲਟ ਵੀ ਸਾਹਮਣੇ ਆ ਜਾਏਗਾ। ਪਰ ਹੁਣ ਦੇਖਣਾ ਇਹ ਹੋਏਗਾ ਵੀ ਹੁਣ ਇਹਦੇ ਵਿੱਚ ਜਿੱਤ ਕਿਸ ਦੀ ਹੁੰਦੀ ਹੈ। ਸੋ ਸਾਡੇ ਨਾਲ ਇੱਕ आकर्षण के लिए देखिए, ये इन्होंने बहुत मालाएं पहनी है, क्योंकि धार्मिक ये लगते हैं देखने में भी, और ये आप इनके सूट बूट देखे हो तो ये बहुत सुंदर लग रहे हैं। तो इनसे भी बात करते हैं। ਸਰ, ਅੱਜ ਇਲੈਕਸ਼ਨ ਹੋ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਕਿੱਦਾਂ ਦਾ ਮਾਹੌਲ ਹੈਗਾ ਹੈ? ਗਹਿਮਾ ਗਹਿਮੀ ਪੂਰੀ ਹੈ ਅੱਜ?
गहमा गहमी भी पूरी है। It's a process to give boost up the democracy। जो हमारा प्रजातंत्र है, उसको संगठित करने का ये एक सशक्त माध्यम है। इसके द्वारा हम अपने चुने हुए व्यक्ति को, जो पुरानी टीम है या जो आने वाली टीम है, जो सर्वश्रेष्ठ व्यक्ति है, उसको चुन के अपनी भावनाओं को व्यक्त करते हैं, ताकि वो हम लोगों की बेहतर ढंग से सेवा कर सके।
सर, सभी कैंडिडेट्स के जो वोटर हैं, जो सपोर्टर हैं, उनको क्या संदेश देना चाहते हैं आप?
जो जिसका सपोर्टर है, वो उसके साथ खड़ा रहे, दूसरे के कहने से ना आए और बढ़िया को हाँ, उसको यानी
जो डिजर्व करता है।
ਆਪਣੇ ਅੱਛੇ ਕੈਂਡੀਡੇਟ ਚੁਣੇ। ਸੋ ਇਹਨਾਂ ਦਾ ਮੈਸੇਜ ਬਹੁਤ ਵਧੀਆ ਸੀਗਾ, ਕਿਉਂਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਹੈ ਵੀ ਜਿਹਦੇ ਨਾਲ ਵੀ ਤੁਸੀਂ ਖੜੇ ਹੋ, ਜਿਹੜੇ ਕੈਂਡੀਡੇਟ ਦੇ ਨਾਲ ਖੜੇ ਹੋ, ਉਹਦੇ ਨਾਲ ਡਟ ਕੇ ਖੜੇ ਰਹੋ, ਪਾਰਟੀ ਨਾ ਬਦਲੋ। ਜਿਹਨੂੰ ਵੀ ਤੁਸੀਂ ਚਾਹੁੰਦੇ ਹੋ, ਦਿਲੋਂ ਚਾਹੁੰਦੇ ਹੋ, ਉਹਨੂੰ ਵੋਟ ਕਰੋ। ਤੇ ਸ਼ਾਮੀ 5 ਵਜੇ ਤੱਕ ਜਿਹੜੀ VOTING ਹੋਣੀ ਹੈ, ਉਸ ਤੋਂ ਬਾਅਦ 6 ਵਜੇ ਜਿਹੜਾ ਹੈਗਾ ਰਿਜ਼ਲਟ ਆਣਾ। ਹੁਣ ਦੇਖਣਾ ਇਹ ਹੋਵੇਗਾ ਵੀ ਇਹ ਗੇਂਦ ਹੈਗੀ ਹੈ ਕਿਹੜੇ ਕਿਹੜੇ ਖਿਡਾਰੀਆਂ ਦੇ ਪਾਲੇ ਵਿੱਚ ਗਿਰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਆਪਣੇ ਵਿਚਾਰਾਂ ਦੇ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਵਿਚਾਰ ਆਪਣੀ ਸੱਭਿਅ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਦੇ ਨਾਲ ਪ੍ਰਦੀਪ ਭੰਡਾਰੀ, Ludhiana live.